ਕਈ ਗੱਲਾਂ ਜਿਹੜੀਆਂ ਬਹੁਤ ਮਨ ਤੇ ਡੂੰਘਾ ਅਸਰ ਕਰਦੀਆਂ। ਅੱਜ ਵੀ ਇੱਕ ਉਹ ਗੱਲ ਜਿਹੜੀ ਤੁਹਾਡੇ ਲਈ ਜਾਣਨੀ ਤੇ ਤੁਹਾਡੇ ਲਈ ਵਿਚਾਰਨੀ ਬੜੀ ਜ਼ਰੂਰੀ ਹੈ, ਕਿਉਂਕਿ ਇਹ ਤੁਹਾਡੀ ਹੋਂਦ ਨਾਲ ਜੁੜੀ ਹੋਈ ਗੱਲ ਹੈ। ਜਿਸ ਮਿੱਟੀ ਤੇ ਤੁਸੀਂ ਜਨਮ ਲੈਂਦੇ ਹੋ, ਉਸ ਮਿੱਟੀ ਦਾ ਮੋਹ ਬਣਿਆ ਰਹਿੰਦਾ, ਤੇ ਜੇ ਨਾ ਬਣਿਆ ਰਵੇ ਤਾਂ ਫਿਰ ਅਸੀਂ ਆਪਣਾ ਵਜੂਦ ਵੀ ਖਤਮ ਕਰ ਦਿੰਦੇ ਹਾਂ ਤੇ ਆਪਣਾ ਭਵਿੱਖ ਵੀ ਖਤਮ ਕਰ ਦਿੰਦੇ ਹਾਂ, ਆਪਣੀ ਹੋਂਦ ਖਤਮ ਹੋ ਜਾਂਦੀ ਹੈ। ਇਹ ਉਹੀ ਧਰਤੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹਲ ਵਾਹਿਆ ਤੇ ਚਾਰ ਉਦਾਸੀਆਂ ਆਰੰਭ ਕੀਤੀਆਂ। ਦਸਵੇਂ ਪਾਤਸ਼ਾਹ ਨੇ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦੀ ਗੱਲ ਕੀਤੀ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਜਾਤ ਪਾਤ ਧਰਮ ਖਤਮ ਕਰਕੇ ਖਾਲਸੇ ਦੀ ਸਾਜਨਾ ਕੀਤੀ, ਜਿਸ ਖਾਲਸੇ ਨੇ 325 ਸਾਲ ਦੇ ਅੰਦਰ ਇਸ ਦੁਨੀਆ ਤੇ ਬਹੁਤ ਵੱਡਾ ਇਤਿਹਾਸਕ ਕੀਰਤੀਮਾਨ ਸਿਰਜਿਆ, ਜਿਹਨੂੰ ਅੱਜ ਦੁਨੀਆ ਦੇ ਕੋਨੇ-ਕੋਨੇ ਸਨਮਾਨਿਆ ਜਾਂਦਾ। ਉਸੇ ਧਰਤੀ ਦੀ ਗੱਲ ਹੈ। ਅੱਜ ਕੱਲ੍ਹ ਫਿਕਰਮੰਦੀ ਬਹੁਤ ਹੈ ਕਿ ਪ੍ਰਵਾਸ ਹੋ ਰਿਹਾ, ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜਾ ਬਾਹਰ ਜਾ ਰਿਹਾ। ਅੱਜ ਤੋਂ ਜਦੋਂ ਇਹ ਜਾਣੇ ਸ਼ੁਰੂ ਹੋਏ, ਕਿਉਂਕਿ ਕੁਦਰਤੀ ਹੈ ਕਿ ਨਿਵਾਣ ਵੱਲ ਪਾਣੀ ਵੱਧਦਾ, ਜਿੱਥੇ ਕੋਈ ਕੰਮ ਹੋਏਗਾ, ਕਾਰੋਬਾਰ ਹੋਏਗਾ, ਕਿਉਂਕਿ ਜਿਹੜੇ ਪੰਜਾਬੀ ਤੇ ਸਿੱਖ ਖਾਸ ਤੌਰ ਤੇ ਕਿਰਤੀ ਲੋਕ ਨੇ, ਜਿਨ੍ਹਾਂ ਨੇ ਦੁਨੀਆ ਵਿੱਚ ਬਹੁਤ ਵੱਡਾ ਆਪਣਾ ਨਾਮ ਵੀ ਕਮਾਇਆ, ਮਿਹਨਤਾਂ ਕੀਤੀਆਂ, ਉਹਨਾਂ ਦੇ ਵਿੱਚ ਇੱਕ ਤੀਰਥ ਸਿੰਘ ਕੰਗ ਨੇ, ਜਿਹੜੇ ਕਿ doaba ਦੇ ਨਾਲ ਸੰਬੰਧਿਤ ਨੇ। 2002 ਦੇ ਵਿੱਚ ਆਪਣਾ ਵਿਦੇਸ਼ ਦਾ ਸਫ਼ਰ ਸ਼ੁਰੂ ਕੀਤਾ, ਇੰਗਲੈਂਡ ਚਲੇ ਗਏ, ਇੰਗਲੈਂਡ ਵਿੱਚ ਰਹੇ, ਬੜੀਆਂ ਮਿਹਨਤਾਂ ਕੀਤੀਆਂ। ਉਸ ਤੋਂ ਬਾਅਦ ਬੱਚੇ ਹੋਏ, ਸਾਰਾ ਪਰਿਵਾਰ ਉਹਨਾਂ ਦਾ ਕੈਨੇਡਾ ਦੇ ਵਿੱਚ PR ਹੋ ਗਿਆ, ਜਿਹੜੀ ਕਿ ਅੱਜ ਦੇ ਸਮੇਂ 'ਚ ਬੱਚਾ ਇਹ ਸਮਝਦਾ ਕਿ ਜੇ ਮੈਂ ਉਸ ਦੇਸ਼ ਦਾ PR ਹਾਂ ਤਾਂ ਮੇਰਾ ਭਵਿੱਖ ਸੁਨਹਿਰਾ। ਉਹ ਵਾਪਸ ਆ ਗਏ ਨੇ ਤੇ ਅਖਬਾਰ ਨੇ ਉਹਨਾਂ ਦੀ ਇੱਕ ਖਬਰ ਸ਼ਾਇਆ ਕੀਤੀ ਆ। ਮੈਂ ਉਹਦਾ ਹੈਡਿੰਗ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੋਤੇ ਨੂੰ ਆਪਣੀ ਮਿੱਟੀ ਨਾਲ ਜੋੜਨ ਲਈ ਮੁੜ ਪਿੰਡਾਂ ਦਾ ਕੀਤਾ ਰੁੱਖ। ਬੜੀ ਚੰਗੀ ਗੱਲ ਹੈ ਇਹ, ਇਹਦੀ ਲੋੜ ਹੈ ਸਮਝਣ ਦੀ, ਫਿਕਰ ਕਰਨ ਦੀ ਲੋੜ ਹੈ, ਕਿਉਂਕਿ ਜੇ ਸਾਡੀ ਆਉਣ ਵਾਲੀ ਪੀੜ੍ਹੀ ਸਾਡੀ ਇਸ ਧਰਤੀ ਦੀ, ਇਸ ਮਿੱਟੀ ਦੇ ਮੋਹ ਤੋਂ ਦੂਰ ਹੋ ਗਈ, ਇੱਥੋਂ ਦੇ ਸੱਭਿਆਚਾਰ ਤੋਂ ਦੂਰ ਹੋ ਗਈ, ਗੁਰੂ ਦੇ ਦਿੱਤੇ ਸਿਧਾਂਤਾਂ ਤੋਂ ਦੂਰ ਹੋ ਗਈ, ਆਪਣੀ ਮਾਂ ਬੋਲੀ ਤੋਂ ਦੂਰ ਹੋ ਗਈ, ਤੇ ਫਿਰ ਅਸੀਂ ਕੌਣ ਜਾਣੇ ਜਾਵਾਂਗੇ? ਅਸੀਂ ਕਿਸ ਦੇਸ਼ ਦੇ ਵਾਸੀ ਜਾਣੇ ਜਾਵਾਂਗੇ? ਕਿਸ ਕੌਮ ਦੇ ਲੋਕ ਜਾਣੇ ਜਾਵਾਂਗੇ? ਜਦੋਂ ਅਸੀਂ ਆਪਣਾ ਪਿਛੋਕੜ ਗਵਾ ਲੈਂਦੇ ਹਾਂ ਤੇ ਫਿਰ ਉਹ ਲੋਕ ਜਿਹੜੇ ਆ ਉਹ ਦੁਨੀਆ ਦੇ ਨਕਸ਼ੇ ਤੋਂ, ਇਤਿਹਾਸ ਦੀ ਕਿਤਾਬ ਚੋਂ ਮਿਟ ਜਾਂਦੇ ਆ। ਭਾਵੇਂ ਕਿ ਜਿਹੜੇ ਤੀਰਥ ਸਿੰਘ ਕੰਗ ਮੈਨੂੰ ਜਾਣਦੇ ਨਹੀਂ, ਨਾ ਮੈਂ ਉਹਨਾਂ ਨੂੰ ਜਾਣਦਾ, ਪਰ ਉਹਨਾਂ ਦੀ ਇਹ ਗੱਲ ਚੰਗੀ ਲੱਗੀ ਕਿ ਉਹ ਆਪਣੇ ਸਾਰੇ ਪਰਿਵਾਰ ਨਾਲ, ਧਰਮ ਪਤਨੀ, ਬੱਚਾ, ਨੂੰਹ ਤੇ ਬਾਕੀ ਜਿੰਨੇ ਸਾਰੇ ਆ ਉਹਨਾਂ ਨੂੰ ਨਾਲ ਲੈ ਕੇ ਵਾਪਸ ਪਿੰਡ ਆ ਗਏ। ਕਹਿੰਦੇ ਅਸੀਂ ਚਾਹੁੰਦੇ ਆ ਕਿ ਸਾਡੀ ਪੋਤਰੇ ਜਿਹੜੀ ਅਗਲੀ ਪੀੜ੍ਹੀ ਆ ਉਹ ਜਿਹੜੀ ਆ punjabi ਪੜ੍ਹੇ, ਉਹ ਇਸ ਧਰਤੀ ਦੇ ਸੱਭਿਆਚਾਰ ਨੂੰ ਦੇਖੇ, ਸਾਡੇ ਸੰਸਕਾਰਾਂ ਨੂੰ ਦੇਖੇ। ਇਹ ਗੱਲ ਅੱਜ ਸਾਨੂੰ ਸੋਚਣ ਦੀ ਬਹੁਤ ਜ਼ਰੂਰਤ ਹੈ। ਜਾਣਾ ਕੋਈ ਗੁਨਾਹ ਨਹੀਂ, ਪਰ ਆਪਣੇ ਮੂਲ ਨਾਲੋਂ ਟੁੱਟਣਾ ਇਹ ਬਹੁਤ ਵੱਡਾ ਸਾਡੇ ਵਾਸਤੇ ਆਉਣ ਵਾਲੇ ਭਵਿੱਖ ਦੇ ਵਿੱਚ ਇੱਕ ਚੰਗਾ ਸਾਬਤ ਨਹੀਂ ਹੋਏਗਾ। ਮੈਂ ਬਹੁਤ ਸਾਰੇ ਵੀਰ ਜਿਹੜੇ ਆ ਇੱਥੋਂ ਗਏ, ਬੜੇ ਖੁਸ਼ਹਾਲ ਹੋਏ, ਪਰ ਜਦੋਂ ਅਗਲੀ ਪੀੜ੍ਹੀ ਉਹਨਾਂ ਦੇ ਹੱਥ ਤੋਂ ਦੂਰ ਚਲੇਗੀ, ਨਾ ਉਹ ਬੋਲੀ ਜਾਣਦੀ ਆ, ਨਾ ਉਹ ਸੱਭਿਆਚਾਰ ਜਾਣਦੀ ਆ, ਨਾ ਉਹ ਸੰਸਕਾਰ ਜਾਣਦੀ ਆ, ਤਾਂ ਉਹ ਫਿਰ ਆਪਣੇ ਆਪ ਨੂੰ ਗੁਆਚਿਆ ਮਹਿਸੂਸ ਕਰਦੇ ਨੇ ਕਿ ਮੈਂ ਬਹੁਤ ਕੁਝ ਗੁਆ ਲਿਆ। ਪਰ ਜਦੋਂ ਇਸ ਤਰ੍ਹਾਂ ਦੀ ਖਬਰ, ਤੀਰਥ ਸਿੰਘ ਕੰਗ ਵਰਗੀ ਖਬਰ ਜਿਹੜੀ ਆਉਂਦੀ ਆ, ਤੇ ਫਿਰ ਆਸ ਬਣਦੀ ਆ। ਕਹਿੰਦੇ ਹੁੰਦੇ ਆ, ਇੱਕ ਕਹਾਵਤ ਆ, ਕਹਿੰਦੇ ਵੀ ਸਹੇ ਦੀ ਨਹੀਂ ਪਹੇ ਦੀ ਆ। ਕਹਿੰਦੇ ਜੇ ਸਿਹਾ ਲੰਘ ਗਿਆ, ਇਹਦਾ ਮਤਲਬ ਇਹ ਨਾ ਫਿਕਰ ਕਰ, ਇਹ ਨਾ ਕਰੋ ਕਿ ਸਿਹਾ ਲੰਘ ਗਿਆ, ਪਰ ਉੱਥੇ ਪਹਾ ਪੈ ਜਾਊਗਾ। ਪਰ ਇਹ ਤੀਰਥ ਸਿੰਘ ਕੰਗ ਨੇ ਇੱਕ ਸਿਹਾ ਲੰਘਾ ਕੇ ਇੱਕ ਪਹਾ ਪਾਉਣ ਦੀ ਗੱਲ ਕੀਤੀ ਆ। ਆਓ ਸਾਰੇ ਆਪਾਂ ਤੀਰਥ ਸਿੰਘ ਕੰਗ ਦੀ ਉਸ ਭਾਵਨਾ ਨੂੰ ਲੈ ਕੇ ਆਪਾਂ ਮੁੜ ਵਤਨਾਂ ਵੱਲ ਫੇਰੀ ਪਾਈਏ। ਇਹ ਦੇਸ਼ ਤੇ ਰਾਜ ਕਰਨ ਵਾਲੇ ਲੋਕ ਵੀ ਨਾਅਰਾ ਦਿੰਦੇ ਨੇ, ਭਾਵੇਂ ਵੋਟਾਂ ਲਈ ਦਿੰਦੇ ਨੇ, ਕਹਿੰਦਾ ਵੀ ਕਟੋਗੇ ਤੋਂ ਬਟੋਗੇ ਤੋਂ ਕਟੋਗੇ। ਸੋ ਉਹੀ ਗੱਲ ਕਹਿਣੀ ਚਾਹੁੰਦੇ ਆ ਕਿ ਵਾਪਸੀ ਕਰੋਗੇ ਤਾਂ ਬਚੋਗੇ। ਤੁਹਾਡੀ ਵਾਪਸੀ, ਤੁਹਾਡਾ ਜੋੜ ਇਸ ਧਰਤੀ ਨਾਲ ਮਿੱਟੀ ਦਾ ਮੋਹ ਬਣਿਆ ਰਹਿਣਾ ਚਾਹੀਦਾ, ਤਾਂ ਕਿ ਅਸੀਂ ਆਪਣੇ ਬਜ਼ੁਰਗਾਂ ਵੱਲੋਂ, ਆਪਣੇ ਗੁਰੂ ਸਾਹਿਬਾਨ ਵੱਲੋਂ, ਸੂਰਬੀਰ ਯੋਧਿਆਂ ਵੱਲੋਂ ਦਿੱਤੇ ਇਤਿਹਾਸ ਨੂੰ ਕਾਇਮ ਕਰਨ ਲਈ ਸਾਡਾ ਆਪਣਾ ਪਿੜ ਜਿਹੜਾ punjab ਹੈ, ਇਹ punjab ਦੇਸ਼ ਖੁਸ਼ਹਾਲ ਵੀ ਰਹਿਣਾ ਚਾਹੀਦਾ ਤੇ ਸਾਡੀ ਹੋਂਦ ਵੀ ਇੱਥੇ ਬਰਕਰਾਰ ਰਹਿਣੀ ਚਾਹੀਦੀ ਆ। ਗੁਰੂ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਤੀਰਥ ਸਿੰਘ ਜਿਹੜੇ ਆ ਕੰਗ ਸਾਹਿਬ ਦੀ ਭਾਵਨਾ, ਉਸ ਦੀ ਕਦਰ ਵੀ ਕਰੀਏ ਤੇ ਇਹ ਤੋਂ ਕੁਝ ਪੜ੍ਹ ਕੇ ਸਿੱਖਣ ਦੀ ਕੋਸ਼ਿਸ਼ ਵੀ ਕਰੀਏ।